ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਬਹੁਤ ਹੀ ਨਿਮਰਤਾ ਅਤੇ ਅਦਬ ਭਰੀ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ। ਲੋਕ ਗੀਤ ਸੁਣ ਕੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ ਤੇ ਸਾਡਾ ਹੌਸਲਾ ਵਧਾਉਂਦੇ ਨੇ। ਅਸੀਂ ਹਰ ਰੋਜ਼ ਇਸ ਹੌਸਲੇ ਨੂੰ ਐਨਰਜੀ ਦੇ ਰੂਪ ਦੇ ਵਿੱਚ ਤਬਦੀਲ ਕਰਕੇ ਫਿਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ, ਕੋਈ ਨਾ ਕੋਈ ਲੋਕ ਗੀਤ ਲੈ ਕੇ। ਚਾਹੇ ਅਸੀਂ ਅੰਤਾਂ ਦੇ ਰੁਝੇਵਿਆਂ ਦੇ ਵਿੱਚ ਹੁੰਦੇ ਹਾਂ, ਪਰ ਤੁਹਾਡੇ ਦੁਆਰਾ ਦਿੱਤੀ ਹੋਈ ਐਨਰਜੀ ਸਾਨੂੰ ਫਿਰ ਵਕਤ ਕੱਢਣ ਲਈ ਮਜਬੂਰ ਕਰ ਦਿੰਦੀ ਹੈ। ਲੋਕ ਗੀਤਾਂ ਲਈ ਅਸੀਂ ਫਿਰ ਥੋੜ੍ਹਾ ਬਹੁਤਾ ਵਕਤ ਫਿਰ ਕੱਢ ਲੈਂਦੇ ਹਾਂ। ਤੇ ਅੱਜ ਫਿਰ ਅਸੀਂ ਵਕਤ ਚੋਂ ਵਕਤ ਕੱਢ ਕੇ ਇਸ ਚੈਨਲ ਤੇ ਦੋਵੇਂ ਭੈਣਾਂ ਹਾਜ਼ਰ ਹੋਏ ਹਾਂ। ਲੋਕ ਗੀਤਾਂ ਦੀ ਇੱਕ ਬੜੀ ਸੋਹਣੀ ਵੰਨਗੀ ਘੋੜੀ, ਘੋੜੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੰਨਗੀ ਨੂੰ ਵੀ, ਸਾਡੇ ਦੁਆਰਾ ਗਾਈ ਇਸ ਘੋੜੀ ਨੂੰ ਵੀ ਭਰਵਾਂ ਹੁੰਗਾਰਾ ਦਓਗੇ ਤੇ ਆਪ ਵੀ ਗਾਓਗੇ ਤੇ ਵੀਰਾਂ ਦੇ ਵਿਆਹਾਂ ਦੇ ਵਿੱਚ ਇਹਨਾਂ ਘੋੜੀਆਂ ਨੂੰ ਜ਼ਰੂਰ ਗਾਓਗੇ, ਇਹਨਾਂ ਨੂੰ ਸਦਾ ਲਈ ਜਿਉਂਦਿਆਂ ਰੱਖੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਘੋੜੀ ਕੀਹਦੇ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ, ਘੋੜੀ ਕੀਹਦੇ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ। ਘੋੜੀ ਬਾਬੇ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ, ਘੋੜੀ ਬਾਬੇ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ। ਤੇਰੀ ਦਾਦੀ ਬੜੀ ਮਜਾਜਣ, ਜਿਨ ਸ਼ਗਨਾਂ ਪਰ ਦੇਰ ਲਗਾਈ। ਤੇਰੀ ਦਾਦੀ ਬੜੀ ਮਜਾਜਣ, ਜਿਨ ਸ਼ਗਨਾਂ ਪਰ ਦੇਰ ਲਗਾਈ। ਸ਼ਤਾਂਗ ਅਤਰ ਫਲੇਲ ਮਲੇ ਪਹਿਨੇ ਕੇ ਪੱਟ ਦਰਿਆਈ। ਸ਼ਤਾਂਗ ਅਤਰ ਫਲੇਲ ਮਲੇ ਪਹਿਨੇ ਕੇ ਪੱਟ ਦਰਿਆਈ।
ਤੇਰੇ ਸਿਰ ਪੁਰ ਨਾਗਰ ਵੇਲ ਸਜੇ, ਨੈਣਾਂ ਚ ਸੁਰਮਾ ਸਲਾਈ। ਤੇਰੇ ਸਿਰ ਪੁਰ ਨਾਗਰ ਵੇਲ ਸਜੇ, ਨੈਣਾਂ ਚ ਸੁਰਮਾ ਸਲਾਈ। ਤੇਰੇ ਹੱਥ ਵਿੱਚ ਸਬਜ਼ ਰੁਮਾਲ ਵੀਰਾ ਵੇ, ਕੁੱਲ ਦੁਨੀਆ ਦੇਖਣ ਆਈ। ਤੇਰੇ ਹੱਥ ਵਿੱਚ ਸਬਜ਼ ਰੁਮਾਲ ਵੀਰਾ ਵੇ, ਕੁੱਲ ਦੁਨੀਆ ਦੇਖਣ ਆਈ। ਘੋੜੀ ਕੀਹਦੇ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ। ਘੋੜੀ ਕੀਹਦੇ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ। ਘੋੜੀ ਬਾਬਲ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ। ਘੋੜੀ ਬਾਬਲ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ। ਤੇਰੀ ਮਾਤਾ ਬੜੀ ਮਜਾਜਣ, ਜਿਨ ਸ਼ਗਨਾਂ ਪਰ ਦੇਰ ਲਗਾਈ। ਤੇਰੀ ਮਾਤਾ ਬੜੀ ਮਜਾਜਣ, ਜਿਨ ਸ਼ਗਨਾਂ ਪਰ ਦੇਰ ਲਗਾਈ। ਸ਼ਤਾਂਗ ਅਤਰ ਫਲੇਲ ਮਲੇ ਪਹਿਨੇ ਕੇ ਪੱਟ ਦਰਿਆਈ। ਸ਼ਤਾਂਗ ਅਤਰ ਫਲੇਲ ਮਲੇ ਪਹਿਨੇ ਕੇ ਪੱਟ ਦਰਿਆਈ। ਤੇਰੇ ਸਿਰ ਪੁਰ ਨਾਗਰ ਵੇਲ ਸਜੇ, ਨੈਣਾਂ ਚ ਸੁਰਮਾ ਸਲਾਈ। ਤੇਰੇ ਸਿਰ ਪੁਰ ਨਾਗਰ ਵੇਲ ਸਜੇ, ਨੈਣਾਂ ਚ ਸੁਰਮਾ ਸਲਾਈ। ਤੇਰੇ ਹੱਥ ਵਿੱਚ ਸਬਜ਼ ਰੁਮਾਲ ਵੀਰਾ ਵੇ, ਕੁੱਲ ਦੁਨੀਆ ਦੇਖਣ ਆਈ। ਤੇਰੇ ਹੱਥ ਵਿੱਚ ਸਬਜ਼ ਰੁਮਾਲ ਵੀਰਾ ਵੇ, ਕੁੱਲ ਦੁਨੀਆ ਦੇਖਣ ਆਈ।
ਘੋੜੀ ਕੀਹਦੇ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ, ਘੋੜੀ ਕੀਹਦੇ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ। ਘੋੜੀ ਚਾਚੇ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ, ਘੋੜੀ ਚਾਚੇ ਵਿਹੜੇ ਜਾਣਾ ਰੇ ਬੰਨਾ ਬਾਦਸ਼ਾਹੀ। ਤੇਰੀ ਚਾਚੀ ਬੜੀ ਮਜਾਜਣ, ਜਿਨ ਸ਼ਗਨਾਂ ਪਰ ਦੇਰ ਲਗਾਈ। ਤੇਰੀ ਚਾਚੀ ਬੜੀ ਮਜਾਜਣ, ਜਿਨ ਸ਼ਗਨਾਂ ਪਰ ਦੇਰ ਲਗਾਈ। ਸ਼ਤਾਂਗ ਅਤਰ ਫਲੇਲ ਮਲੇ ਪਹਿਨੇ ਕੇ ਪੱਟ ਦਰਿਆਈ। ਸ਼ਤਾਂਗ ਅਤਰ ਫਲੇਲ ਮਲੇ ਪਹਿਨੇ ਕੇ ਪੱਟ ਦਰਿਆਈ। ਤੇਰੇ ਸਿਰ ਪਰ ਨਾਗਰ ਵੇਲ ਸਜੇ, ਨੈਣਾਂ ਚ ਸੁਰਮਾ ਸਲਾਈ। ਤੇਰੇ ਸਿਰ ਪਰ ਨਾਗਰ ਵੇਲ ਸਜੇ, ਨੈਣਾਂ ਚ ਸੁਰਮਾ ਸਲਾਈ। ਤੇਰੇ ਹੱਥ ਵਿੱਚ ਸਬਜ਼ ਰੁਮਾਲ ਵੀਰਾ ਵੇ, ਕੁੱਲ ਦੁਨੀਆ ਦੇਖਣ ਆਈ। ਤੇਰੇ ਹੱਥ ਵਿੱਚ ਸਬਜ਼ ਰੁਮਾਲ ਵੀਰਾ ਵੇ, ਕੁੱਲ ਦੁਨੀਆ ਦੇਖਣ ਆਈ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤਾਂ ਦੀ ਇੱਕ ਬੜੀ ਸੋਹਣੀ ਵੰਨਗੀ ਘੋੜੀ, ਜੋ ਅਸੀਂ ਤੁਹਾਡੇ ਰੂਬਰੂ ਕੀਤੀ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਅਖੀਰ ਦੇ ਵਿੱਚ ਅਸੀਂ ਤੁਹਾਡਾ ਬਹੁਤ ਬਹੁਤ